ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਸਾਰੀ ਸੰਗਤ। ਦਮ ਦਮ। ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ, ਜੀਵਨ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦਮ ਗੁਰ ਖਸਮ ਕਾ ਹੁਕਮ ਪਿਆ ਵਿਣ ਸਤਿਗੁਰ ਚੇਤਿਆ ਨ ਜਾਏ, ਵਿਣ ਸਤਿਗੁਰ ਚੇਤਿਆ ਨ ਜਾਏ। ਸਤਿਗੁਰ ਮਿਲਿਐ ਅੰਤਰ ਰਵ ਰਿਆ, ਸਦਾ ਰਹਿਆ ਲਿਵ ਲਾਏ, ਸਦਾ ਰਹਿਆ। ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦਮ ਨਾਨਕ ਇਹੋ ਮਰਤਬਾ ਤਿਸਨੋ ਦੇ ਜਿਸਨੋ ਕਿਰਪਾ ਕਰੇ ਰਜਾਏ, ਜਿਸਨੋ ਕਿਰਪਾ ਕਰੇ ਰਜਾਏ। ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦਮ ਨਾ, ਦਮ ਨਾ ਬਿਰਥਾ, ਬਿਰਥਾ ਜਾਏ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ ਦੁਖ ਦੇਣਾ। ਦੇਣਾ ਸੰਤੋਖੀਆ, ਉਤਰੈ ਮਨ ਕੀ ਭੁਖ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ,
ਸਾਰੀ ਸੰਗਤ ਦਮ ਨਾ ਬਿਰਥਾ ਜਾਏ,
ਦਮ ਨਾ ਬਿਰਥਾ ਜਾਏ।
ਦੋਇ ਕਰ
ਜੋੜ ਮੰਗੋ ਇਕ ਦਾਨਾ, ਸਾਹਿਬ ਤੁਠੈ ਪਾਵਾਂ।
ਦੋਇ ਕਰ
ਇਕ ਦਾਨਾ, ਸਾਹਿਬ ਤੁਠੈ ਪਾਵਾਂ।
ਸਾਸ ਸਾਸ
ਨਾਨਕ ਅਰਾਧੈ, ਆਠ ਪਹਿਰ ਗੁਣ ਗਾਵਾਂ।
ਸਾਸ
ਸਾਸ।
ਸਾਰੀ ਸੰਗਤ ਕਰੋ ਕਿਰਪਾ।
ਆਠ ਪਹਿਰ ਗੁਣ ਗਾਵਾਂ।
ਆਠ ਪਹਿਰ
ਗੁਣ ਗਾਵਾਂ, ਆਠ ਪਹਿਰ।
ਜਿਨ ਕੈ
ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ।
ਜਿਨ ਕੈ ਪੱਲੇ
ਧਨ ਵਸੈ, ਤਿਨ ਕਾ ਨਾਉ ਫਕੀਰ।
ਜਿਨ ਕੈ ਪੱਲੇ ਧਨ ਵਸੈ,
ਤਿਨ ਕਾ ਨਾਉ ਫਕੀਰ।
ਜਿਨ ਕੈ ਪੱਲੇ
ਜਿਨ ਕੈ ਹਿਰਦੈ ਤੂੰ ਵਸੈ, ਜਿਨ ਕੈ ਹਿਰਦੈ ਤੂੰ ਵਸੈ,
ਜਿਨ ਕੈ ਹਿਰਦੈ ਤੂੰ ਵਸੈ,
ਜਿਨ ਕੈ ਹਿਰਦੈ ਤੂੰ ਵਸੈ, ਤੇ ਨਰ ਗੁਣੀ ਗਹੀਰ, ਤੇ ਨਰ ਗੁਣੀ ਗਹੀਰ।
ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਲਾਲ ਜਵੇ ਹਰ ਭਰੇ ਭੰਡਾਰ, ਲਾਲ ਜਵੇ ਹਰ ਭਰੇ ਭੰਡਾਰ।
ਕੋਟ ਨ ਆਵੇ ਜਪ ਨਿਰੰਕਾਰ।
ਕੋਟ ਨ ਆਵੇ ਜਪ ਨਿਰੰਕਾਰ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਦਮ ਨਾ ਬਿਰਥਾ ਜਾਏ,
ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ।
ਸਦਾ
ਦਮ ਨਾ ਬਿਰਥਾ ਜਾਏ।
ਬੋਲੇ ਸੋ ਨਿਹਾਲ।
ਆਓ ਗੁਰੂ ਕੀ ਸੰਗਤ, 5 ਮਿੰਟ ਦੀ ਹਾਜ਼ਰੀ ਹੋਰ ਹੈ, ਉਸ ਤੋਂ ਉਪਰੰਤ ਪੰਥ ਦੇ ਮਹਾਨ ਕੀਰਤਨੀਏ ਭਾਈ ਅਨੰਤਵੀਰ ਸਿੰਘ ਜੀ, ਜਿਨ੍ਹਾਂ ਨੇ ਹਾਜ਼ਰੀ ਭਰਨੀ ਹੈ, ਤੇ ਗੁਰੂ ਕੀਆਂ ਸੰਗਤਾਂ ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਦੇ ਨਾਲ ਬਹੁਤ ਪਿਆਰ ਕਰਦੀਆਂ ਨੇ, ਕਿਉਂਕਿ ਇਹ ਦੋਨੋਂ ਹੀ ਵੀਰ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ, ਬਹੁਤ ਕਿਰਪਾ ਹੈ ਗੁਰੂ ਸਾਹਿਬ ਜੀ ਦੀ ਇਹਨਾਂ ਤੇ, ਜੋ ਸਤਿਗੁਰੂ ਜੀ ਸੇਵਾਵਾਂ ਲੈ ਰਹੇ ਨੇ। ਸਮੂਹ ਪ੍ਰਬੰਧਕਾਂ ਨੇ ਬਹੁਤ ਹੀ ਸੇਵਾ ਕੀਤੀ ਹੈ। ਤੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਬਚਨ ਨੇ, ਧਿਆਨ ਨਾਲ ਸਰਵਣ ਕਰਿਓ। ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ, ਤਿਸ ਕਾਰਜ ਸਭ ਸਵਾਰੇ। ਗੁਰੂ ਨੇ ਕਿੰਨੀ ਵਡਿਆਈ ਦਿੱਤੀ ਹੈ, ਚਾਹੇ ਸਿੱਖ ਹੈ ਚਾਹੇ ਪੁੱਤ ਹੈ। ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ, ਤਿਸ ਕਾਰਜ ਸਭ ਸਵਾਰੇ। ਤੇ ਮੈਂ ਜਦੋਂ ਦੁਪਹਿਰ ਵੇਲੇ ਆਇਆ ਸੀ, ਥੋੜ੍ਹਾ ਜਿਹਾ ਸਮਾਂ ਇੱਥੇ, ਸਾਰੇ ਹੀ ਪ੍ਰਬੰਧਕ, ਕਿਉਂਕਿ ਜਿਹੜੇ ਅਹੁਦੇ ਨੇ ਇਹ ਆਉਂਦੇ ਜਾਂਦੇ ਰਹਿੰਦੇ ਨੇ, ਤੇ ਜਦੋਂ ਕੋਈ ਗੁਰੂ ਘਰ ਦਾ ਸੇਵਾਦਾਰ ਬਣ ਕੇ ਸੇਵਾ ਕਰਦਾ ਹੈ ਨਾ, ਤੇ ਗੁਰੂ ਸਾਹਿਬ ਜੀ ਨੇ ਬੜੀ ਵਡਿਆਈ ਦਿੱਤੀ ਹੈ। ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕਉ ਹੋਤ ਪ੍ਰਾਪਤ ਸੁਆਮੀ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਜਿੰਨੇ ਵੀ ਸਮੂਹ ਪ੍ਰਬੰਧਕ ਸੀ, ਬੜੇ ਪਿਆਰ ਦੇ ਨਾਲ ਇੱਥੇ ਸੇਵਾਵਾਂ ਨਿਭਾ ਰਹੇ ਸੀ, ਕਿਉਂਕਿ ਸਟੇਜ ਤੋਂ ਬੁਲਾਰਾ ਜਿੰਨਾ ਮਰਜ਼ੀ ਸਿਫਤ ਕਰ ਲਵੇ ਨਾ, ਪਰ ਉਹ ਗੱਲ ਨਹੀਂ ਬਣਦੀ ਜਿੰਨੀ ਗੁਰੂ ਸਾਹਿਬ ਜੀ ਗੁਰੂ ਰਾਮਦਾਸ ਮਹਾਰਾਜ ਨੇ ਵਡਿਆਈ ਦਿੱਤੀ। ਸਤਿਗੁਰੂ ਜੀ ਕਹਿੰਦੇ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰ ਨਾਮ ਜਪਾਵੈ। ਕਿਉਂਕਿ ਪੰਡਾਲ ਖੁੱਲ੍ਹਾ ਵੀ ਕੀਤਾ ਹੈ ਤੇ ਅਰਦਾਸ ਹੈ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ, ਸੱਚੇ ਪਾਤਸ਼ਾਹ, ਜਿੱਥੇ ਸਾਡੇ ਸਿੱਖਾਂ ਨੂੰ ਤੁਸੀਂ ਇੱਥੇ ਕਾਰੋਬਾਰ ਬਖਸ਼ਿਸ਼ ਕੀਤੇ ਨੇ, ਘਰ ਬਖਸ਼ਿਸ਼ ਕੀਤੇ ਨੇ, ਧੀਆਂ ਪੁੱਤਰ ਬਖਸ਼ਿਸ਼ ਕੀਤੇ ਨੇ, ਉੱਥੇ ਸਾਡੇ ਤੇ ਇਹ ਵੀ ਤਰਸ ਕੀਤਾ ਹੈ ਕਿ ਵੱਧ ਤੋਂ ਵੱਧ ਅਸੀਂ ਗੁਰਸਿੱਖੀ ਦੇ ਨਾਲ ਜੁੜੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜੇ ਹਾਂ। ਸਮੂਹ ਪ੍ਰਬੰਧਕਾਂ ਨੇ ਇਹ ਬਹੁਤ ਵੱਡਾ ਉਪਰਾਲਾ ਸਤਿਗੁਰੂ ਜੀ ਨੇ ਇਹਨਾਂ ਦੇ ਕੋਲੋਂ ਕਰਵਾਇਆ ਹੈ ਤੇ ਅਰਦਾਸ ਹੈ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ, ਕਿਉਂਕਿ ਪਨੇਸਰ ਸਾਹਿਬ, ਨਾਲ ਚਾਨਣ ਸਾਹਿਬ ਅਤੇ ਭਾਈ ਬਲਜੀਤ ਸਿੰਘ ਜੀ ਜੋ ਕਿ ਕੀਰਤਨੀਏ ਦਮਦਮੀ ਟਕਸਾਲ, ਉਹਨਾਂ ਨੇ ਸਾਰੇ ਹੀ ਦਾਸਰਿਆਂ ਨੂੰ ਹੁਕਮ ਕੀਤਾ, ਇਹਨਾਂ ਦਾ ਹੁਕਮ ਸਾਡੇ ਤੱਕ ਪਹੁੰਚਾਇਆ ਅਤੇ ਆਪ ਸਮੂਹ ਸੰਗਤਾਂ ਦੀ ਆ ਕੇ ਕੀਰਤਨ ਰਾਹੀਂ ਸੇਵਾ ਕੀਤੀ ਹੈ। ਗੁਰੂ ਕੀ ਸੰਗਤ ਅਰਦਾਸ ਕਰਿਓ, ਇਹਨਾਂ ਸਮੂਹ ਪ੍ਰਬੰਧਕਾਂ ਤੇ ਇਸੇ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖ ਕੇ ਸਤਿਗੁਰੂ ਜੀ ਸੇਵਾਵਾਂ ਲੈਂਦੇ ਰਹਿਣ, ਕਿਉਂਕਿ ਜਿਹੜੇ ਅਗਲੇ ਸਾਲ ਦੇ ਕੀਰਤਨ ਦਰਬਾਰ ਨੇ, ਇਹ ਗੁਰੂ ਨੇ ਇਹਨਾਂ ਤੇ ਕਿਰਪਾ ਕੀਤੀ ਹੈ ਤੇ ਆਪ ਸੰਗਤਾਂ ਨੇ ਇਹਨਾਂ ਨੂੰ ਬਹੁਤ ਪਿਆਰ ਦਿੱਤਾ ਹੈ। ਕਿਉਂਕਿ ਪ੍ਰਬੰਧਕਾਂ ਦਾ ਉਦੋਂ ਹੌਸਲਾ ਹੋ ਜਾਂਦਾ ਹੈ ਜਦੋਂ ਗੁਰੂ ਕੀਆਂ ਸੰਗਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚਣ। ਜਿੰਨਾ ਇਹਨਾਂ ਨੇ ਪ੍ਰਬੰਧ ਕੀਤਾ ਸੀ, ਉਹ ਵੀ ਥੋੜਾ ਪੈ ਗਿਆ।